ਮੈਂ ਸਰਵੋਤ ਸਿੰਘ ਮਲੇਰ ਕਿਸਾਨ ਨੂੰ ਦੂਸਰੀ ਕਮੇਟੀ ਪੰਜਾਬ ਤੋਂ ਜਿਹੜਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੇ 1600 ਕਰੋੜ ਰੁਪਏ ਦਾ ਅਲਾਣਕ ਕੀਤਾ ਬਹੁਤ ਘੱਟ ਬਹੁਤ ਘੱਟ আর ਜਿਹੜਾ 2 ਲੱਖ ਮਰਨ ਵਾਲਿਆਂ ਨੂੰ ਦਿੱਤਾ 50000 ਕੇਂਦਰੀ ਆਪਾਂ ਜਿਹੜੇ ਇੰਜਰ ਹੋ ਗਏ ਇਹ ਉਹਨਾਂ ਵਿੱਚੋਂ ਦੇਣਾ ਇਕੱਲੇ ਨਹੀਂ ਦੂਜਾ ਜਿਹੜਾ ਪੰਜਾਬ ਦਾ ਇਨਫਰਾਸਟ੍ਰਕਚਰ ਹੈ ਜਿਵੇਂ ਸੜਕਾਂ માં ਸਕੂਲ ਮੋਤ ਸਾਰੀਆਂ ਚੀਜ਼ਾਂ ਟਹ ਢੇਰੀ ਹੋ ਗਈਆਂ ਇਹ ਉਹਨਾਂ ਤੇ ਖਰਚ ਹੋਊਗਾ ਜਾਂ ਜਿਹੜੇ ਘਰਾਂ ਦੇ ਨੁਕਸਾਨ ਹੋਏ ਆ ਉਹਦੇ ਬਾਰੇ ਕਲੀਅਰਟੀ ਨਹੀਂ ਜਾਂ ਇਹ ਸਾਰੀਆਂ ਫਸਲਾਂ ਦੇ ਮਾਪਜੇ ਵਿੱਚ ਦਿੱਤਾ ਜਾਊਗਾ ਜਾਂ ਸਾਡੇ ਪਸ਼ੂਧਨ ਦਾ ਨੁਕਸਾਨ ਹੋਇਆ ਪੋਲਟਰੀ ਫਾਰਮ ਦਾ ਨੁਕਸਾਨ ਉੱਥੇ ਦਿੱਤਾ ਜਾਊਗਾ ਪੰਜਾਬ ਸਰਕਾਰ ਜਿਹੜਾ ਮਾਜਾ ਜਾਂ ਐਲਾਨ ਕੀਤਾ ਵੱਡ ਹੋਊਗਾ ਕੇਂਦਰ ਦਾ 1600 ਕਰੋੜ ਰੁਪਇਆ ਅੱਡ ਵੰਡਿਆ ਜਾਊਗਾ ਇਹਦਾ ਵੀ ਕੋਈ ਨਹੀਂ ਕਲੀਅਰ ਹੈਗਾ ਇਸ ਕਰਕੇ ਜੇ ਕੱਲ ਨੂੰ ਜਿਹੜਾ ਉਹਨਾਂ ਨੇ ਕਿਹਾ 12 ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਦੇ ਖਾਤੇ 'ਚ ਪਿਆਵਾ ਔਰ ਜੇ ਇਹ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਵਾਬ ਦੇਣ ਨਾ ਜੇ ਦੋਵਾਂ ਨੂੰ ਲਾ ਲਈਏ ਤੇ 13600 ਕਰੋੜ ਰੁਪਇਆ ਬਣ ਜਾਂਦਾ ਤੇ ਉਹਨੂੰ 5 ਲੱਖ ਫਸਲਾਂ ਨਾਲ ਜੇ ਵੰਡਣਾ ਹੋਵੇ ਹੋਰ ਸਾਜੂ ਸਮਾਨ ਤਾਂਪੇ ਕੁਛ ਨਾ ਕੁਛ ਨਿਕਲ ਕੇ ਆਜੂਗਾ ਜੇ ਕਲੀਅਰ ਕੁਛ ਨਹੀਂ ਹੈਗਾ ਔਰ ਜਿੱਥੇ ਪ੍ਰਧਾਨ ਮੰਤਰੀ ਜੀ ਨੇ ਆਪਣੇ ਐਨਡੀਆਰਪ ਦੇ ਜਵਾਨਾਂ ਦੀ ਤਾਰੀਫ ਕੀਤੀ ਕੰਮ ਦੀ ਉਹਨਾਂ ਦਾ ਹੱਕ ਬਣਦਾ ਸੀ ਪਰ ਪ੍ਰਧਾਨ ਮੰਤਰੀ ਜੀ ਇਹ ਭੁੱਲ ਗਏ ਵੀ ਪੂਰੇ ਪੰਜਾਬ ਦੇ ਲੋਕ ਤੇ ਸੰਸਥਾਵਾਂ ਨੇ ਜਿਵੇਂ ਪੂਰੇ ਪੰਜਾਬ ਦੇ ਅੰਦਰ ਲੋਕਾਂ ਨੂੰ ਕਿਸੇ ਕਿਸਮ ਦੀ ਕਮੀ ਨਹੀਂ ਆਉਂਦੀ ਉੱਤੇ ਕੋਈ ਸ਼ਬਦ ਨਹੀਂ ਬੋਲਿਆ ਉੱਤਰ ਭਾਰਤ ਤੋਂ ਪੂਰੀਆਂ ਮਦਦਾਂ ਆ ਰਹੀਆਂ ਨੇ ਉਹਦੇ ਬਾਰੇ ਕੁਝ ਨਹੀਂ ਬੋਲਿਆਗੇ আর ਜਿਹੜੇ ਬੰਨ ਨੇ ਤੁਸੀਂ ਬੰਨ ਧਾਰਮਿਕ ਸੰਸਥਾਵਾਂ ਪੰਜਾਬ ਦੇ ਨੌਜਵਾਨ ਪੰਜਾਬਗੀਆਂ ਹੋਰ ਸਮਾਜਿਕ ਸੰਸਥਾਵਾਂ ਲੱਗੀਆਂ ਹੋਈਆਂ ਮਿੱਟੀ ਪਾਉਂਦੇ ਬੰਨ ਤਾਂ ਇਹ ਬਣ ਰਹੇ ਉਹਦੇ ਤੇ ਕੁਝ ਨਹੀਂ ਬੋਲਿਆ ਅਰ ਅਸੀਂ ਕਹਿੰਨੇ ਸਾਪ ਲੋਕਾਂ ਨੂੰ ਚਤੰਨ ਰਹਿਓ ਇਹਨਾਂ ਦੇ ਜਿਹੜੇ ਜਈ ਨੇ ਉਹ ਜਾਲ ਦੇ ਰਹੇ ਨੇ ਜਾਲ ਬੰਨ ਕੇ ਔਰ ਵੇਂਦੇ ਵੀ ਡੂੰਗਾ ਕਿੰਨਾ ਦੱਸ ਰਹੇ ਨੇ ਇਹ ਕੱਲ ਨੂੰ ਬੰਨ ਪੰਜਾਬ ਦੇ ਲੋਕ ਬੰਨਣ ਖਰਚਾ ਪੰਜਾਬ ਦੇ ਲੋਕਾਂ ਦਾ ਲੱਗ ਜੇ ਤੇ ਬਿੱਲ ਸਰਕਾਰ ਦੇ ਖਾਤੇ ਨਹੀਂ ਪੈਣਾ ਚਾਹੀਦਾ ਇਸ ਗੱਲ ਦੇ ਵੀ ਜਾਗਦੇ ਰਹੋ ਨਾ ਪਹਿਣ ਦੇਣੇ ਅਸੀਂ ਠੀਕ ਹੈ ਵੀ ਸਾਡਾ ਜਿਹੜਾ ਆਇਆ ਮੰਨ ਲਓ ਖੁਰਦਪੁਰ ਤੋਂ ਜੇ ਤਾਂ ਪ੍ਰਧਾਨ ਮੰਤਰੀ ਜੀ ਦੇ ਜਿਹੜਾ ਰਾਹਤ ਪੈਕੇਜ ਦਾ ਐਲਾਨ ਕੀਤਾ ਨਾ ਕਾਫੀ ਆ ਔਰ ਇਟੋ ਨਿਰਾਸ਼ਾ ਹੋਈ ਆ ਵੀ ਸਾਨੂੰ ਐਂ ਲੱਗਦਾ ਆ ਹਿਮਾਚਲ ਲਈ ਵੀ ਜੋ ਐਲਾਨ ਹੋਇਆ ਉਹ ਵੀ ਘਟਾ ਉਹ ਵੀ ਪੂਰਾ ਨਹੀਂ ਹੈਗਾ ਅਰ ਜੋ ਹੜਪੀੜਤ ਦਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਦੀ ਸਵਾਲ ਸੀ ਉਹ ਵੀ ਕਿਤੇ ਨਹੀਂ ਰਾਸੀ 17000 ਰੁਪਏ ਪ੍ਰਤੀ ਏਕੜ ਮੰਗਦੇ ਸੀ ਉਹਦਾ 10% ਖੇਤ ਮਜ਼ਦੂਰ ਲਈ ਮੰਗਦੇ ਸੀ ਕੋਈ ਕਲੀਅਰ ਕੱਟ ਨਹੀਂ ਹੈਗਾ ਅਰ ਜਿਵੇਂ ਅਸੀਂ ਸਵੇਰੇ ਕਿਹਾ ਸੀ ਵੀ ਸਾਨੂੰ ਤਾਂ ਇਸ ਸਰਕਾਰ ਕੋ ਕੋ ਬਹੁਤੀ ਆਸ ਨਹੀਂ ਹੈਗੀ ਉਹੀ ਹੋਇਆ ਬਹੁਤ ਵਾਰੀ ਅਸੀਂ ਇੱਕ ਵਾਰੀ ਪ੍ਰਧਾਨ ਮੰਤਰੀ ਫੇਰੀ ਦਾ ਪੀਸਫੁਲੀ ਢੰਗ ਨਾਲ ਵਿਰੋਧ ਕੀਤਾ ਸੀ ਬਹੁਤ ਸਾਰੇ ਹਾਂ ਜਦੋਂ ਡੱਡੂ ਨਹੀਂ ਨਿਕਲੇ ਹੁੰਦੇ ਛੱਪੜ ਚੋਂ ਨਿਕਲ ਨਿਕਲ ਕੇ ਬੋਲਦੇ ਪ੍ਰਧਾਨ ਮੰਤਰੀ ਨੇ ਪਤਾ ਨਹੀਂ ਕੀ ਦੇ ਜਾਣਾ ਵਾ ਹਾਂ ਤੇ ਅੱਜ ਲੈ ਲੈਣਾ ਸੀ ਘਰ ਭਰਤੇ ਹੋਣੇ ਪ੍ਰਧਾਨ ਮੰਤਰੀ ਜੀ ਨੇ ਲੈ ਲੈਣਾ ਸੀ ਕਿ ਚਲੋ ਕੋਈ ਨਹੀਂ ਲੱਛਣਾਂ ਚ ਵੀ ਹੁੰਦੇ ਰਹੇ ਉਦੋਂ ਵੀ ਕੋਈ ਮੈਨੂੰ ਨਹੀਂ ਲੱਗਦਾ ਕੁਝ ਦਿੱਤਾ ਤੇ ਹੁਣ ਵੀ ਕੁਝ ਨਹੀਂ ਨਾ ਦਿੱਤੇ ਵਰਗਾ ਹੀ ਆ ਹੈਗਾ ਔਰ ਸੋ ਪਰ ਉਹਨਾਂ ਨੂੰ ਪਤਾ ਲੱਗ ਗਿਆ ਉਹ ਅਰਥ ਸ਼ਾਸਤਰੀਆਂ ਨੂੰ ਜਿਹੜੇ ਖੌਟੀ ਬੁੱਧੀ ਜੀ ਵੀ ਜਿਨ੍ਹਾਂ ਨੂੰ ਲੱਗਦਾ ਸੀ ਪ੍ਰਧਾਨ ਮੰਤਰੀ ਆ ਜਾਣਗੇ ਕਿ ਉਹਨਾਂ ਬਹੁਤ ਕੁਝ ਦੇ ਦੇਣਾ ਅੱਜ ਸਾਫ਼ ਹੋ ਗਿਆ ਪੀ ਪੰਜਾਬੀਆਂ ਪ੍ਰਤੀ ਉਹਨਾਂ ਦੀ ਜਿਹੜੀ ਮਨ ਦੇ ਅੰਦਰ ਜੋ ਨਫ਼ਰਤ ਹੈਗੀ ਉਹ ਸਾਫ਼ ਝਲਕਦੀ ਹੈਗੀ ਆ ਜਿੰਨਾਂ ਚਿਰ ਉਹ ਕਾਰਪੋਰੇਟ ਦਾ ਕਬਜ਼ਾ ਜ਼ਮੀਨਾਂ ਤੇ ਨਹੀਂ ਕਰਾ ਲਿੰਦੇ ਸ਼ਾਇਦ ਹਾੜ ਆਉਂਦੇ ਰਹਿਣਗੇ ਜਿਹੜਾ ਪੰਜਾਬ ਦੇ ਬੰਨਾਂ ਦੇ ਉੱਤੇ ਇੱਦਾਂ ਪੰਜਾਬ ਦੇ ਦਰਿਆਈ ਬੰਨਾਂ ਦੇ ਉੱਤੇ ਜਿਹੜੇ ਹੈਡਸ ਨੇ ਜਿਹੜੇ ਬੰਨ ਨੇ ਉਹਨਾਂ ਦੇ ਉੱਤੇ ਪੰਜਾਬ ਦੇ ਰਾਜ ਦਾ ਕਬਜ਼ਾ ਵੇਖਤੇ ਵੀ ਕੋਈ ਸ਼ਬਦ ਬੋਲਿਆ ਨਹੀਂ ਗਿਆ